ਅਧਿਕਾਰੀ ਭਿੜੇ ਨੇ ਨਾਜਾਇਜ਼ ਤਰੀਕੇ ਦੇ ਨਾਲ ਕਬਜ਼ਾ ਦੇ ਖਿਲਾਫ ਕਾਰਵਾਈ ਕੀਤੀ। ਦੁਕਾਨਦਾਰਾਂ ਦੇ ਵੱਲੋਂ ਬਾਹਰ ਰੱਖਿਆ ਸਾਮਾਨ ਜਿਹੜਾ ਹੈ ਉਹ ਵੀ ਜ਼ਬਤ ਕਰ ਲਿਆ ਗਿਆ। 3B2 market ਦੇ ਵਿੱਚ ਜਿਹੜਾ ਹੈ ਕਾਰਵਾਈ ਕੀਤੀ ਗਈ ਹੈ। ਰੇਹੜੀ ਫੜੀ ਵਾਲਿਆਂ ਨੂੰ ਹਟਾਉਣ ਦੌਰਾਨ ਹਫੜਾ ਤਫੜੀ ਵੀ ਮਚੀ।
3B2 ਦੇ ਮਾਰਕੀਟ ਦੇ ਵਿੱਚ ਉਸ ਸਮੇਂ ਹਫੜਾ ਦਫੜੀ ਮਚ ਗਈ ਜਦੋਂ ਕਿ ਨਗਰ ਨਿਗਮ ਦੀ ਟੀਮ ਵੱਲੋਂ ਅਚਨਚੇਤ ਉੱਥੇ ਬੈਠੇ ਨਾਜਾਇਜ਼ ਤੌਰ ਤੇ ਰੇਹੜੀ ਫੜੀਆਂ ਵਾਲੇ ਤੇ ਕਾਰਵਾਈ ਕਰਨ ਲਈ ਪਹੁੰਚ ਗਈ। ਔਰ ਦੱਸ ਦਈਏ ਕਿ ਨਗਰ ਨਿਗਮ ਦੀ ਜਦੋਂ ਟੀਮ ਪਹੁੰਚਦੀ ਹੈ ਤਾਂ ਦੁਕਾਨਦਾਰ ਜਿਨ੍ਹਾਂ ਨੇ ਕਿ ਸਮਾਨ ਬਾਹਰ ਰੱਖਿਆ ਹੁੰਦਾ ਹੈ, ਉਹਨਾਂ ਨੂੰ ਵੀ ਹਫੜਾ ਦਫੜੀ ਮਚ ਗਈ, ਤਾਂ ਕਿਉਂਕਿ ਨਗਰ ਨਿਗਮ ਦੀ ਟੀਮ ਦੇ ਅਧਿਕਾਰੀਆਂ ਵੱਲੋਂ ਉਹਨਾਂ ਦਾ ਸਮਾਨ ਜਿਹੜਾ ਚੁੱਕਣਾ ਸ਼ੁਰੂ ਕਰ ਦਿੱਤਾ ਤਾਂ ਕਾਫੀ ਗਹਿਮਾ ਗਹਿਮੀ ਆਪਸ ਵਿੱਚ ਰਹੀ। ਦੋਨੋਂ ਆਪਸ ਵਿੱਚ ਲੋਕ ਤੇ ਅਧਿਕਾਰੀ ਆਪਸ ਵਿੱਚ ਖਹਿ ਪੜਦੇ ਰਹੇ ਕਿ ਉਹਨਾਂ ਦਾ ਸਮਾਨ ਨਾ ਚੁੱਕਿਆ ਜਾਵੇ। ਪਰ ਦੱਸ ਦੇਵਾਂ ਕਿ ਈਦ ਸੀ ਕੱਲ, ਈਦ ਦੀ ਛੁੱਟੀ ਹੋਣ ਕਰਕੇ ਦੇਰ ਰਾਤ ਜਿਹੜਾ ਹੈ ਕਿ ਸੁਪਰਡੈਂਟ ਜਿਹੜੇ ਅਨਿਲ ਸੈਣੀ ਵੱਲੋਂ ਇਹ ਕਾਰਵਾਈ ਅਮਲ ਵਿੱਚ ਲਿਆਂਦੀ ਗਈ ਹੈ। ਤਾਂ ਉਹਨਾਂ ਨੇ ਦੱਸਿਆ ਕਿ ਕਮਿਸ਼ਨਰ ਸਾਹਿਬ ਦੀਆਂ ਸਖਤ ਹਦਾਇਤਾਂ ਸਨ, ਕਿਉਂਕਿ ਸ਼ਨੀਵਾਰ ਤੇ ਐਤਵਾਰ ਇਲਾਕਾ ਬੜਾ ਪੋਸ਼ ਇਲਾਕਾ ਹੈ, ਕਾਫੀ ਲੋਕ ਜਿਹੜੇ ਉੱਥੇ ਨੇ ਸ਼ਾਪਿੰਗ ਕਰਨ ਲਈ ਆਉਂਦੇ ਨੇ, ਖਾਣ ਪੀਣ ਲਈ ਆਉਂਦੇ ਨੇ, ਤਾਂ ਕਿ ਉੱਥੇ ਜਿਹੜੇ ਲੋਕਾਂ ਨੂੰ ਸਮੱਸਿਆ ਨਾ ਆਵੇ, ਲੋਕਾਂ ਰਾਹਗੀਰਾਂ ਨੂੰ ਸਮੱਸਿਆ ਨਾ ਆਵੇ। ਜਿਹੜੇ ਰਾਹਗੀਰ ਉੱਥੋਂ ਲੰਘਦੇ ਨੇ ਉਹਨਾਂ ਨੂੰ ਕਾਫੀ ਸਮੱਸਿਆ ਰਹਿੰਦੀ ਹੈ, ਕਿਉਂਕਿ ਦੁਕਾਨਦਾਰਾਂ ਦੇ ਤੰਦੂਰ ਬਾਹਰ ਨੇ, ਕਿਉਂਕਿ ਫਾਸਟ ਫੂਡ ਦੀ ਦੁਕਾਨਾਂ ਨੇ, ਕਾਊਂਟਰ ਬਾਹਰ ਨੇ ਉਹਨਾਂ ਦੇ, ਜਿਹੜੀ ਰੇਹੜੀ ਫੜੀਆਂ ਵਾਲੇ ਨੇ ਉਹ ਵੀ ਬਾਹਰ ਲਾ ਕੇ ਬੈਠਦੇ ਨੇ ਤੇ ਉੱਥੇ ਸਮੱਸਿਆ ਰਹਿੰਦੀ ਹੈ, ਕਿਉਂਕਿ ਖਾਸ ਕਰ ਸ਼ਨੀਵਾਰ ਤੇ ਐਤਵਾਰ ਇਹ ਸਮੱਸਿਆ ਰਹਿੰਦੀ ਹੈ। ਇਹ ਸਮੱਸਿਆ ਨੂੰ ਨਿਜਾਤ ਪਾਉਣ ਦੇ ਲਈ ਜਿਹੜਾ ਕਿ ਅਨਿਲ ਸੁਪਰਡੈਂਟ ਨੇ ਜਿਹੜੇ ਅਨਿਲ ਸੈਣੀ, ਉਹਨਾਂ ਵੱਲੋਂ ਰਾਤ ਜਿਹੜੀ ਕਿ ਦੇਰ ਰਾਤ ਇਹ ਕਾਰਵਾਈ ਅਮਲ ਵਿੱਚ ਲਿਆਂਦੀ ਹੈ। ਉਸ ਤੋਂ ਬਾਅਦ ਜਿਹੜਾ ਹੈ ਕਿ ਇਹ ਕਾਰਵਾਈ ਅਮਲ ਵਿੱਚ ਲਿਆਉਣ ਤੋਂ ਬਾਅਦ ਕਾਫੀ ਸਮਾਨ ਜਿਹੜਾ ਉਹਨਾਂ ਦਾ ਜ਼ਬਤ ਕਰ ਲਿਆ ਗਿਆ। ਹੁਣ ਦੇਖਣਾ ਹੋਵੇਗਾ ਇਹ ਸਮਾਨ ਜ਼ਬਤ ਕਰਨ ਤੋਂ ਬਾਅਦ ਸੋਮਵਾਰ ਨੂੰ ਕੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਂਦੀ ਹੈ, ਜਾਂ ਫਿਰ ਉਹਨਾਂ ਤੇ ਜੁਰਮਾਨਾ ਲਾਇਆ ਜਾਵੇਗਾ ਜਾਂ ਫਿਰ ਉਹਨਾਂ ਦਾ ਸਮਾਨ ਵਾਪਸ ਸਖਤ।